ਜੀ। ਮਖਾ ਆਹ ਜੀਰੀ ਸਭ ਤੋਂ ਬਾਅਦ ਲਾਈ ਐ ਤੈਂ?
26।
26 ਐ, ਹੈ ਨਾ?
ਸਭ ਨਾਲੋਂ ਐਂਡ ਚ ਲਾਈ ਹੈ, ਹਾਂ।
ਐਂਡ ਚ ਲਾਈ ਐ। ਇਹ ਦੇਖ ਲੈ, ਇਹਦੇ ਨਾਲੇ ਆਏ ਨਹੀਂ ਅੱਗੇ।
ਹੈ ਵੀ ਠੀਕ ਹੈ ਜੀਰੀ ਇਹ।
ਜੀਰੀ ਵੀ ਠੀਕ ਹੈ, 26 ਨੂੰ ਡੋਡੀ ਨਹੀਂ ਹੈਗੀ ਬਾਈ।
ਡੋਡੀ ਵੀ ਨਹੀਂ ਹੈਗੀ।
ਉੱਥੇ ਆ, ਉੱਥੇ ਪਤਾ ਕਾਹਦੇ ਆ, ਉਹ ਖੂੰਜੇ 'ਚ ਉੱਥੇ ਜਦ ਇਹ ਰਹਿੰਦੇ ਤੇ ਆਪਣਾ ਸੁੱਖੇ ਰਾਹੀਂ, ਉੱਥੇ ਗੰਦੇ ਪਾਣੀ ਦਾ ਟੋਭਾ ਜਿਹਾ ਤਾ, ਉਹਦੇ ਕਰਕੇ ਹੈ ਵੀ ਹਰੀ ਉੱਥੇ।
ਬਾਕੀ ਠੀਕ ਆ, ਦੇਖਦੇ ਹੋਰ ਗਾਹਾਂ ਦੇਖਦੇ ਜਾ ਕੇ।
ਇੱਧਰ ਡੋਡੀ ਸੀ ਉਹ ਨਹੀਂ। ਇਹਦੇ ਨਾਲੇ ਵੱਢ ਹੋ ਜਾਣੀ ਮੈਨੂੰ ਲੱਗਦੀ।
ਹਾਂ, ਹਾਂ, ਵੱਢ ਤਾਂ ਇਕੱਠੀ ਹੋਣੀ ਸਾਰੀ ਇਹ। 26 ਦੇ ਬਰਾਬਰ ਹੀ ਆਉਣੀ ਆ।
ਉਹ ਸਾਲੀ ਉਹ ਹਰੀ ਓ ਚਮਕਦੀ ਐ, ਕਿ ਪਰਾਲੀ ਓ ਹਰੀ ਐ।
ਚੱਲ ਦੇਖਦੇ ਜਾ ਕੇ।
ਹੈਂ?
ਗਾਹਾਂ ਨੂੰ ਮਾਰ ਗੇੜਾ, ਮੈਂ ਤਾਂ 28, 31 ਆ, ਹਰੀ ਹਰੀ ਓ ਪਈ ਆ।
ਮੈਂ ਕਹਿੰਦਾ 20 ਦਿਨ ਹੁਣ ਹੋ ਗਏ ਨੇ ਆਪਾਂ ਨੂੰ ਆਏ ਨੂੰ ਇੱਧਰ।
ਇਹ ਹੈਗੀ ਆ ਆਪਣੀ 26, 26 ਠੀਕ ਆ। 26 ਤਾਂ ਮੈਂ ਕਹਿੰਦਾ ਦੋ ਚਾਰ ਦਿਨ ਚ ਵਢਾ ਦਈਏ।
ਆਹਾ, ਨਹੀਂ ਪੱਕਣ ਦੇ ਯਾਰ। ਪੱਕੀ ਵਢਾਈ, ਮੰਡੀ ਮੈਂ ਬੈਠਣ ਦੀ ਲੋੜ ਨਹੀਂ ਫਿਰ। ਜੇ ਆਪਾਂ ਨਰਮ ਜੀਰੀ ਲਿਜਾਂਦੇ ਨਾ ਮੰਡੀ
110 ਦੇਖ ਤੂੰ, 110 ਪਰ ਡਿਪੈਂਡ ਕਰਦਾ ਹੁਣ।
ਹੈਂ?
110 ਚੈੱਕ ਕਰ ਜਾ ਕੇ ਦਾਣਾ।
ਕਾਫੀ ਪੱਕੀ ਵੀ ਹੋਇਆ।
ਡੋਡੀ ਨਹੀਂ ਪਈ ਵੀ ਆ।
ਯਾਰ ਮਾੜੀ ਮੋਟੀ ਇੰਨੀ ਨਹੀਂ ਹੈਗੀ। ਇਹਦਾ ਐਂ ਪਤਾ ਲੱਗਦਾ ਹੁੰਦਾ, ਇੱਕ ਛਿੱਟਾ ਦੇਖ ਲੈ ਬਸ ਐਂ। ਐਂ। ਲੈ। ਪੱਕੀ ਵੀ ਪਹਿਲੀ ਥੀ ਹੋ ਜਾਣੀ ਮੈਂ ਤਾਂ।
ਆ ਪਹਿਲੀ ਤੱਕ ਤਾਂ ਹੋਊਗੀ ਉਹ।
ਹੈਨਾ?
ਹਾਂ, ਹਾਂ, ਪਹਿਲੀ ਤੇ ਪਹਿਲਾਂ ਵਢਾਉਣੀ ਆ। ਵੱਢ ਹੋਣੀ ਪਹਿਲੀ ਤੇ ਬਾਅਦ ਚ ਆ।
ਹਾਂ। ਠੀਕ ਹੈ, ਇਹਨੂੰ ਡੋਡੀ ਨਹੀਂ ਹੈਗੀ। ਨੀਵੇਂ ਬੂਟੇ ਦੀ ਸ਼ਿਕਾਇਤ ਹੈਗੀ ਤੀ ਇਹਨੂੰ।
ਇਹਨੂੰ ਬਹੁਤ ਘੱਟ ਤੀ। ਇਹਨੂੰ 2-4% ਦੀ ਸ਼ਿਕਾਇਤ ਇਹਦੀ ਨਹੀਂ ਹੈਗੀ।
ਉਹਨੂੰ ਯਾਦ ਸੀ ਜਿਹੜੀ।
ਉਹਨੂੰ ਜ਼ਿਆਦਾ ਤੀ, 28, 28 ਨੂੰ।
28?
ਹਾਂ। ਉਹ ਮੈਂ ਕਹਿੰਦਾ ਉਹ ਤਾਂ ਪੱਕੀ ਹੋਣੀ ਹੈਗੀ। ਉਹ ਬੂਝੇ ਲੋਟ ਆ ਗਿਆ, ਮੈਨੂੰ ਤਾਂ ਐਦੀ ਰਹਿ ਗਈ ਉਹ।
ਚੱਲ ਦੇਖਦੇ ਆ ਕੋਲ ਜਾ ਕੇ।
ਜਾ ਕੇ ਦੇਖ ਚੱਲ। ਲੈ ਆਹ ਭਾਈ ਆ ਗਈ 28, ਇਹ ਤਾਂ ਖਤਮ ਜੀ ਆਹ ਚ। ਇਹ ਤਾਂ 2-4 ਕੁਇੰਟਲ ਵਾਲਾ।
ਕੁਇੰਟਲ ਵਾਲਾ ਕੰਮ ਹੈ।
2-4 ਕੁਇੰਟਲ ਹੋਣੀ ਸਾਰੇ ਚੋਂ ਹੀ।
ਆਹ ਦੇਖੋ ਨਾ, ਨੀਵਾਂ ਬੂਝਾ ਰਿਹਾ ਹੋਇਆ ਦੇਖੋ, ਤਿੰਨੋਂ ਕਿਆ।
ਇਹੀ ਤਾਂ ਹਰਾ ਏ।
ਇਹਨੇ ਹੀ ਸਾਲੇ ਨੇ ਖਰਾਬ ਕਰੀ ਜਾਣਾ ਕੰਮ।
ਇਹੀ ਹਰਾ ਚ।
ਜਿਹੜਾ ਪਹਿਲਾ ਬੂਟਾ ਕਾਮਯਾਬ ਹੈ,
ਉਹ ਤਾਂ, ਹਾਂ, ਉਹ ਜੀਰੀ ਪੱਕ ਗਈ ਉਹ।
ਹੁਣ ਇਹਨੇ ਸਾਲੇ ਅੱਜ ਕੱਲ੍ਹ
ਇਹਨੇ ਨਾ ਪੱਕਣਾ, ਹੋਰ ਨੂੰ ਪੱਕਣ ਦੇਣਾ।
ਹੋਰ ਇਹਦਾ ਪਰ ਵੀ ਦੇਖਿਆ ਤਾਂ ਅਸੀਂ, ਆ ਪਟਾਸ ਇਹ ਨਿਕਲਦੀ ਥੱਲੇ ਦੇ ਲੈ। ਹੈਨਾ? ਪਟਾਸ ਆ ਸਾਰੀ।
2 ਕੁ 4 ਕੁਇੰਟਲ ਹੱਦ ਹੈ। ਇਹ ਛੋਟੀ ਆ।
ਹਾਂ, ਕੁਛ ਨਹੀਂ ਪਤਾ ਲੱਗਦਾ। ਜਿੱਦਾਂ ਸੇ ਹੁੰਦੀ ਦੇਖਦਾ, ਝੁੱਟੀ।
ਸਾਈ ਦਾ ਸਲਾਮ ਦੇ, ਹੋਰ ਕਿਆ।
ਹਾਂ।
ਉਈਓ ਠਾਈ ਠੂਈ ਲਾ ਯਾਰ। ਸਾਈ ਦਾ ਹਿਲਾ ਦਿੰਦਾ।
ਕੋਈ ਨਹੀਂ ਸੋਚਦਾ ਲੱਗਦਾ।
ਇਹ ਤਾਂ ਗਈ ਯਾਰ ਜੀ।
ਆਹ ਤਾਂ ਖਤਮ ਹੈ। ਇਹ ਤਾਂ 4 ਵਿੱਘੇ ਦੀ ਜਗ੍ਹਾ ਹੋਣੀ ਹੈ ਇਹ।
ਹਾਂ।
4 ਕੁ ਤਾਂ ਹੋਊਗੀ। ਇਹ 4 ਵਿੱਘੇ ਖਤਮ ਹੈ ਸਮਝ ਲੈ।
ਕਿੱਲਾ ਖਤਮ ਹੈ ਇਹ।
ਆ ਕਿੱਲਾ ਹੀ ਰੱਖ। ਇਹ ਖਤਮ ਹੈ ਸੌਦਾ। ਆਹ ਠੀਕ ਹੈ ਇੱਧਰ।
ਹਾਂ। ਆਹ 2 ਕਿੱਲੇ ਠੀਕ।
ਬਸ ਲੋਟ ਆਈ ਦਾ ਕੰਮ ਹੈ ਜੀ ਅੱਗੇ, ਤੈਨੂੰ ਅੱਗੇ। ਲੋਟ ਆਈ ਦਾ ਕੰਮ ਹੈ ਬਸ ਇਹ, ਸੌਦਾ ਪੱਤਾ। ਜੇ ਲੋਟ ਆ ਜਾਵੇ ਤਾਂ ਹੈ। ਆਹ ਤਾਂ ਗਿੱਲੇ ਪਏ ਖੇਤ ਯਾਰ।
ਮੈਂ ਚਲਾ ਕੇ ਆਇਆ ਮੰਡ ਵਾਲੀ ਮੋਟਰ ਅੱਜ। ਉੱਥੇ ਪਈ ਵੀ ਤੇੜ, ਤਿੰਨ ਉਂਗਲ ਪੈਂਦੇ ਤੇੜ 'ਚ। ਐਂ ਜੇ ਆਪਾਂ ਮਿਣੀਏ ਨਾ, ਤਿੰਨ ਉਂਗਲ ਪੈਂਦੇ ਆ।
ਹਾਂ।
ਹੁਣ ਜਿਹੜਾ ਹੁਣ ਕਮਲਾਉਣ ਲੱਗ ਗਈ, ਇੱਕ ਨਾ ਹੁਣ ਇਹ ਬੂਝੇ ਜੜ ਮਾ ਤੇੜ ਐਂ ਗੱਭੇ, ਇਹ ਬੂਝੇ ਕਮਲਾਉਣ ਲੱਗ ਗਏ, ਇਕੱਠੇ ਹੋਣ ਲੱਗ ਗਏ ਥੱਲੇ। ਹੈ ਗੱਦਰ ਇਹ। ਮੈਂ ਕਿਹਾ ਤੂੰ ਪਾਣੀ ਲਾ ਦਿੰਦਾ ਇੱਕ ਜਦੇ ਤਾਂ ਖਤਮ ਹੋ ਜਾਣਾ, ਉੱਥੇ ਥੱਲੇ ਰੇਤੇ 'ਤੇ ਜਾਈ ਜਾਂਦਾ ਪਾਣੀ।
ਤੇਰੀ ਜੀਰੀ ਕਿਆ ਕਹਿੰਦੀ ਹੁਣ?
ਕਿਹੜੀ? ਉਰਲੀ?
ਰੌਤਾਂ ਵਾਲੀ।
ਨਾ, ਉਰਲਾ ਪਲਾਟ।
26 ਆ?
ਜਿਹੜਾ ਉਰਲਾ ਪਲਾਟ ਹੈ, ਮੰਡ ਵਾਲੀ।
ਨਾ, ਨਾ, ਰੌਤਾਂ।
ਰੌਤਾਂ ਮੇਰੀ ਜਿਹੜੀ 26 ਹੈ।
110 ਆ।
10 ਆਈ ਥੋੜੀ ਜਿਹੀ ਸੁੱਟ ਤੇ ਲਾਈ ਪੱਟ ਕੇ। ਜਿਹੜੀ ਸੁੱਟ ਤੇ ਲਾਈ ਉਹ ਤਾਂ ਆਹੀ ਜੀ ਹੈ। ਜਿਹੜੀ 26 ਲਾਤੀ ਦੀ ਬੀਜ ਘਟ ਗਿਆ ਤਾਂ, ਉਹ ਪੱਕ ਗਈ, ਉਹ ਹੁਣ ਪਹਿਲਾਂ ਹੀ ਵਢਾ ਦੂੰਗਾ, ਉਹਨੂੰ ਕੀ ਕਰਨਾ।
ਇਹ ਪੰਗਾ ਪੈਣਾ ਦੱਸ, ਗਲਤ ਲਾ ਲਾ।
ਇਹਦੇ ਜਿੱਦਣ ਮੈਂ ਕਿਹਾ ਲਾਉਣ ਲੱਗਿਆ, ਮੈਂ ਤੂੰ 26 ਲਾ ਦੇ ਸਾਰੀ।
ਸਾਰੀ 26 ਲਾ ਦੇ ਜਾ।
ਹਾਂ, ਮੈਂ ਤੂੰ ਰਹਿਣ ਦੇ। ਕਹਿੰਦਾ ਸਰ ਜਾਣਾ ਬੀਜ ਨਾ, ਬਹੁਤ ਆ ਬੀਜ।
ਹੁਣ 26 ਮੂਹਰੇ ਲੱਗੀ, ਪਿੱਛੇ ਲੱਗੀ ਵੀ?
26 ਲਾਈ ਮੂਹਰੇ ਆ ਮੈਂ।
ਬਸ ਫੇਰ ਠੀਕ ਹੈ, ਫਿਰ ਤਾਂ ਵੱਢ
ਨਹੀਂ ਤਾਂ ਪੰਗਾ ਤਾਂ ਫੇਰ ਵੀ ਤਾਂ ਪੈਣਾ, ਰਸਤਾ ਹੈਗਾ
ਤਾਂ। ਪੰਗਾ ਹੀ ਲਿਆ, 126 ਤੇ ਦਿਖਾ ਤਾਂ ਦਿਖਾ ਤਾਂ ਉਹਦੀ ਬੀਜ ਸਾਰੀ। <laughs> 4 ਵਿੱਘੇ ਮੇਰੇ ਬੀਜ ਹੋਣੇ ਤੇ।
ਉਹੀ ਤਾਂ ਪੰਗਾ ਲਿਆ। ਯਹਾਂ ਜਿੰਨੀ ਜਗ੍ਹਾ ਉੱਥੇ ਅਸੀਂ ਲੈ ਕੇ ਪੱਟ ਕੇ 4 ਕੁ ਵਿੱਘੇ ਲੱਗਿਆ ਵਾ ਉੱਥੇ।
ਉਹ 4 ਵਿੱਘੇ ਆ।
ਉਹ 4 ਵਿੱਘਾ ਲੱਗ ਜਾਣਾ ਤਾਂ।
ਉਹ ਇਹ ਪੰਗਾ ਲਿਆ 28।
ਇਹ ਕਹਿੰਦਾ ਮੈਂ 28 ਲਾਉਣੀ ਆ, ਕਹਿੰਦਾ ਨਵਾਂ ਬੀਜ ਆ ਮੇਰਾ।
ਲੈ ਨਵਾਂ ਲਾ ਲਾ ਬੀਜ ਆ ਰਿਹਾ ਬੀਜ।
28 ਨਵਾਂ
ਨਵੇਂ ਬੀਜ ਨੂੰ ਮੂੰਹ ਸਿਰ ਇੱਕ ਕਰਿਆ ਨਵੇਂ ਬੀਜ ਦਾ। ਹਾਂ।
ਉਹ ਬੀਜ ਨੇ ਸੜ ਜਾਣਾ ਤਾਂ ਤੁਹਾਡੇ ਬਿਮਾਰੀ ਪੈਣੀ ਸੀ।
ਇਹਨੇ ਬਰਾਬਰ ਕਰ ਦਿੱਤੇ।
ਇਹਨੇ ਬਰਾਬਰ ਕਰ ਦਿੱਤਾ।
ਵੀ ਤੁਸੀਂ ਵੀ ਠੀਕ ਰਹੋ, ਉਹ ਵੀ ਠੀਕ ਰਹੇ। ਹਾਂ। ਜ਼ਿਆਦਾ ਪੈਸੇ ਵੀ ਕਿੰਨੇ ਕੁ ਹੋਣਗੇ।
ਆਹ, ਉਹ ਬਰਾਬਰ ਕਰਤੇ ਬਸ ਉਹਨੇ। ਬਰਾਬਰ ਕਰੇ ਆ।
ਹੋਰ ਕਿਆ?
ਆਹ। ਝਾੜ ਝੂੜ ਘੱਟੇ ਆ ਇਸੋਂ।
ਝਾੜ ਤਾਂ ਸਭ ਦੀ ਘੱਟ ਆ।
ਸਭ ਦਾ ਹੀ ਝਾੜ ਘੱਟ।
ਉਹ ਮੈਂ ਤਾਂ ਕਹਿੰਦਾ ਅੱਜ 20 ਬੂਏ ਆ ਜੇ ਬਹੁਤ ਹੈ।
ਉਹ ਸਾਲੇ ਠੇਕੇ ਹੀ ਮੁੜ ਜਾਣਾ।
ਹਾਂ।
ਹੈ ਕਿ ਨਹੀਂ?
ਸਿੱਧੀ ਜੀ ਗੱਲ ਆ।
ਹਾਂ।
ਹੁਣ ਜਿਹੜੀ ਆਹ ਕਿੱਲਾ ਖਰਾਬ ਹੋ ਗਿਆ, ਕਿਹਨੇ ਕਿੱਥੇ ਰੁਪਈਆ ਦੇਣਾ?
ਉਹੀ ਗੱਲ ਤੈਨੂੰ ਦੱਸਦਾ ਮੈਂ। ਜਦ ਹੁਣ ਮੇਰੀ ਗੱਲ ਸੁਣ, ਜਿਹੜੀ ਵਧੀਆ ਜੀਰੀ ਆ ਆਪਣੀ, ਉਹ 20 22 19 20 ਇੱਥੇ ਨਿਕਲਦੀ ਹੈ।
ਹਾਂ।
ਜਿਹੜੀ ਹੁਣ ਬਿਮਾਰੀ ਆ, ਉਹ ਤਾਂ ਸਾਲੀ ਮੈਨੂੰ 3 2.5 ਲੱਗਦੀ ਹੈ, ਜਿਹਦੇ ਬਿਮਾਰੀ ਹੈ।
ਹੋਰ ਕਿਆ?
3 2.5 ਆ, ਮਸ਼ੀਨ ਦਾ ਹੀ ਖਰਚਾ ਨਿਕਲਣਾ।
ਓਏ, ਮਸ਼ੀਨ ਦਾ ਵੀ ਨਿਕਲਣਾ ਜੀ ਯਾਰ।
ਫੇਰ?
2 ਕੁਆਂਟਲ ਨੂੰ ਕਿਆ
ਮੈਂ ਕਿਹਾ ਜਿਹਨੇ ਵਾਹ ਤੇ ਵਧੀਆ ਰਹੇ। ਹੈ ਕਿ ਨਹੀਂ?
ਵਾਹ ਕੇ ਵੀ ਤੇ ਖਰਚਾ। ਖਰਚਾ ਕਿੰਨਾ?
ਖਰਚਾ ਵਾਹ ਕੇ ਹੁਣ ਸਾਲਾ ਹੁਣ ਇਹ ਧੜਕ ਹੁਣ ਪਰਾਲੀ ਦੇ ਫਾਹ ਪੈ ਜਾਣਾ, ਹੁਣ ਨੂੰ ਗਲ ਵੀ ਜਾਣੀ ਸੀ ਉਹ।
ਮੈਂ ਤਾਂ ਕਹਿੰਦਾ ਵਾਹ ਦੀ ਜਾਂਦਾ ਇਹਨੂੰ।
ਹੁਣ ਤਾਂ ਕਿਆ ਪਾਉਣਾ ਹੈ।
ਮੇਰੀ ਹੁਣ ਗੱਲ ਜੀ ਵਿੱਚ ਨੂੰ ਸਾਰੀ ਠੀਕ ਹੋ ਗਈ ਤੀ ਨਾ?
ਹਾਂ?
ਵਿੱਚ ਨੂੰ ਠੀਕ ਹੋ ਗਈ।
ਵਿੱਚ ਥੋੜੀ ਬਹੁਤ ਐਨ ਵਧੀਆ ਥੋੜੀ।
ਇਹ ਜਿਹੜੀ ਛੋਟਾ ਬੂਝਾ, ਇਹਦਾ ਯਕੀਨ ਨਾ ਕਰੇ। ਪਹਿਲੀ ਗੱਲ ਤਾਂ ਇਹ।
ਪਤਾ ਨਹੀਂ ਕਿਆ ਬਣਨਾ ਇਹਦਾ।
ਪਤਾ ਨਹੀਂ ਕਿਆ ਬਣਨਾ, ਵਾਹ ਦੇਵੇ।
ਹਾਂ।
ਆਹ ਕਿੱਲਾ, 1 ਕਿੱਲਾ ਗਿਆ ਉਹਦੇ ਤੇ। ਬਾਕੀ 2 ਕਿੱਲੇ ਖੜੇ ਆ, ਦੇਖਦੇ ਆ। 20-20 ਕੁਆਂਟਲ, 40 ਕੁਆਂਟਲ ਨਿਕਲਿਆ ਬਹੁਤ ਆ। ਠੇਕੇ ਠੁਕੇ ਮੁੜ ਜੂਗੇ। ਨਹੀਂ ਛੁੱਟੀ ਆ।
ਇੰਨਾ ਕੁ ਝਾੜ ਹੈ ਇੰਨਾ। ਉਹਨੇ ਪ੍ਰਧਾਨ ਨੇ ਵਢਾਈ ਹੈ, 20 ਬੂ ਦਾ ਹੀ ਆਇਆ, 20 22 ਦਾ ਬਸ।
22 ਦਾ ਕਹਿੰਦਾ ਪ੍ਰਧਾਨ, ਹਾਂ।
ਬਸ ਫਿਰ 20 22 ਦਾ ਹੀ ਆਇਆ ਉਹੀ।
ਇਹ 30 ਤੋਂ ਢੁਕਦੀ ਆ ਇਹ।
30, 29, 30 ਜਾਂਦੀ, 26 ਨਹੀਂ, 28। ਇੱਥੇ ਤੇ ਘਟੀ ਨਹੀਂ ਕਦੇ।
ਮੁਸ਼ਕਿਲ ਹੈ ਜੀ।
ਇੱਥੋਂ ਦਾ ਬਾਈ ਸਮਾਂ ਹੀ ਮਾੜਾ ਸਮਝ ਲਾ ਤੂੰ।
ਹਾਂ, ਉੱਪਰ ਤੇ ਡੋਡੀ ਪਈ ਵੀ ਆ।
ਤੇ ਡੋਡੀ ਪੈ ਗਈ।
ਡੋਡੀ ਪਹਿਲਾਂ ਛੋਟਾ ਬੂਝਾ, ਡੋਡੀ। ਮਤਲਬ ਝਾੜ ਦਾ ਬਾਈ ਕੋਈ ਉਹ ਝਾੜ ਹੋਊਗਾ,
ਪਤਾ ਕਿਆ ਗੱਲ ਦਾ ਜੀ ਅੱਗੇ ਹੈ ਬਾਈ ਗੱਗੇ।
ਹਾਂਜੀ।
ਇਹ ਜਦ ਨਾ ਇਹ ਜੀਰੀ ਪਿਛਲੇ ਸਾਲ ਰੁਲੀ ਆ।
ਹਾਂ।
ਮੈਂ ਜਦੇ ਕਹਿਣ ਲੱਗ ਗਿਆ ਤਾਂ ਮੈਂ ਕਿਹਾ ਅਨਾਜ ਪਰ ਭਾਰ ਹੈ। ਮੈਂ ਕਿਹਾ ਅਨਾਜ ਪਰ ਭਾਰ ਹੈ ਇਹ, ਇਹ ਜਿਹੜਾ ਰੁਲਣ ਲੱਗ ਗਿਆ। ਠੀਕ ਨੀ ਗੱਲ? ਉਹੀ ਕੰਮ ਹੋਇਆ, ਹਾੜ ਨੇ ਮਾਰਤੀ, ਕੁਛ ਆ ਡੋਡੀ ਨੇ ਮਾਰਤੀ, ਕੁਛ ਬਿਮਾਰੀ ਨੇ ਮਾਰਤੀ।
ਫਿਰ ਹਾਂ, ਨੁਕਸਾਨ ਤਾਂ ਫਿਰ ਸਾਨੂੰ ਹੋਇਆ।
ਨੁਕਸਾਨ ਤਾਂ ਸਾਡੇ ਹੀ ਹੋਣਾ, ਹੋਰ।
ਉੱਥੇ ਪਈ ਦਾ ਵੀ ਸਾਨੂੰ ਹੋਇਆ। ਉਰੇ ਆਈ ਦਾ ਵੀ, ਉਰੇ ਖਰਾਬ ਸਾਨੂੰ ਹੋਇਆ।
ਆਪਾਂ ਨੂੰ ਇਹ ਹੈ।
ਫਿਰ ਆ ਉਹ ਜੀ ਕਿਹਨੇ ਕਰਿਆ? ਉਹਨਾਂ ਨੇ ਕਰਿਆ। ਅੰਨ ਦਾ ਕਿਆ ਕਰਿਆ ਤਾ ਉਹ?
ਉਹੀ ਗੱਲ ਆ ਫਿਰ।
ਕਿਆ ਹੁੰਦਾ ਉਹ? ਭੁੱਲ ਗਿਆ, ਨਾਂ ਭੁੱਲ ਗਿਆ ਮੈਂ ਹੁਣ ਮੈਂ।
ਹੋਰ ਕਿਆ ਕਰਨਾ?
ਅਨਾਜ ਦੀ ਬੇਅਦਬੀ ਭਾਈ।
ਬੇਅਦਬੀ।
ਉਹ ਬੇਅਦਬੀ ਕਿਹਨੇ ਕਰੀ ਅਨਾਜ ਦੀ? ਆਪਾਂ ਕਰੀ?
ਆਪਾਂ ਨੇ ਤਾਂ ਨਹੀਂ ਕਰੀ।
ਜਿਹਨੇ ਕਰੀ ਉਹਨੂੰ ਉਹਨੂੰ ਤਾਂ ਕੋਈ ਫਰਕ ਨਹੀਂ ਪਿਆ।
ਮਾਰ ਸਾਡੇ ਪੇ ਪਈ ਆ। ਇਹ ਬੇਅਦਬੀ ਦੀ ਵੀ ਮਾਰ ਸਾਡੇ ਪੇ ਪਈ ਆ। ਆਹ ਹੁਣ ਵੀ ਤੇਰੀ ਕੁਦਰਤੀ ਮਾਰ ਵੀ ਸਾਡੇ ਪਰ ਪਈ ਆ।
ਪਹਿਲਾਂ ਉੱਥੇ ਮੰਡੀ 'ਚ ਉਹੀ ਮਾਰ ਸਾਡੇ ਪਰ। ਜਿਹਨੇ ਬੇਅਦਬੀ ਕਰੀ ਦਾ ਟਾਹ ਕੇ ਫਿਰਦਾ, ਉਹਦਾ ਰੁਪਈਆ ਹੁਣ ਵੀ ਕਮਾ ਲੈਣੇ।
ਹੋਰ।
ਚਾਹੇ ਸਾਡੀ 20 ਕੁਇੰਟਲ ਹੋਵੇ, ਉਹਨਾਂ ਦਾ ਰੁਪਈਆ ਫਿਰ ਵੀ ਕਮਾ ਲੈਣੇ ਉੱਥੇ ਤੇ।
ਉਹੀ ਗੱਲ ਹੈ, ਮਾਰ ਤਾਂ ਜ਼ਿਮੀਂਦਾਰ ਤੇ ਪੈਂਦੀ ਬਾਈ।
ਚਲੋ ਬਾਈ, ਜਾ ਕੇ ਚਾਚੇ ਦੇਖਦੇ ਆ, ਉਹ ਤਾਂ ਸ਼ਾਮ ਨੂੰ ਜਾ ਕੇ ਤੈਨੂੰ ਗੇੜਾ ਮਾਰਦੇ।
ਮੰਡ ਕੇ ਨਹੀਂ ਮਾਰਦੇ ਸ਼ਾਮ ਨੂੰ ਗੇੜਾ?
ਤੇ ਸ਼ਾਮ ਮਾੜੇ ਚੱਲਦੇ ਆ।
ਤਾਂ ਖੇਤ ਦੇਖ ਕੇ ਆਉਂਗੇ, ਕਦ ਵਢਾ ਦਈਏ।
ਧੁੱਪਾਂ ਹੀ ਬਹੁਤ ਆ ਗਈ ਤੇ 9 ਵਜੇ ਆ।
ਧੁੱਪਾਂ ਕਿਆ ਇਹ ਨਾ, ਰਾਤ ਨੂੰ ਸਾਲੀ ਘੱਟ ਚੱਲਦੀ, ਰਾਤ ਨੂੰ ਉੱਥੇ ਪਿਆ ਰਿਹਾ, 10 ਵਜੇ ਸੀ ਪੈ ਗਿਆ ਮੈਂ ਉੱਥੇ।
ਠੰਡ।
ਮੈਂ ਕਹਿੰਦਾ ਸਾਲੀ ਠੰਡ ਲੱਗਣ ਲੱਗ ਗਈ।
ਉਹ ਜ਼ੁਕਾਮ ਆਈ ਤਾਂ ਹੀ ਜ਼ੁਕਾਮ ਹੁੰਦਾ, ਸਵੇਰੇ ਠੰਡ ਹੋ ਜਾਂਦੀ ਆ। ਇੱਕੋ ਲਖਤ ਗਰਮੀ ਹੋ ਜਾਂਦੀ ਆ।
ਮੌਸਮ ਘੁੰਮ ਗਿਆ, ਜਿੱਥੇ ਮਰਜ਼ੀ ਦੇਖ ਲੈ ਤੂੰ, ਬਾਹਰ ਦੇਖ ਲੈ, ਆਪਣੇ ਇੰਡੀਆ 'ਚ ਦੇਖ ਲੈ, ਜਿੱਥੇ ਮਰਜ਼ੀ ਦੇਖ ਲੈ, ਜਿੱਥੇ ਮੌਸਮ ਬਦਲੀ ਹੁੰਦਾ ਜਦ ਸਾਲਾ ਜ਼ੁਕਾਮ, ਖੰਘ। ਹਰੇਕ ਜਗ੍ਹਾ।
ਐਤਕੀ ਠੰਡ ਦੀ ਵਾਰਨਿੰਗ ਆ ਪਹਿਲਾਂ ਭਾਈ।
ਜ਼ਿਆਦਾ?
ਠੰਡ ਬਹੁਤ ਪੈਣੀ ਆ ਇੰਨੀ।
ਅੱਛਾ।
2 ਡਿਗਰੀ ਤਾਪਮਾਨ ਤੱਕ ਜਾਣਾ ਆਪਾਂ ਨੇ, ਪੰਜਾਬ ਨੇ। 1-2 ਡਿਗਰੀ ਜਾਊਂਗੇ ਆਪਾਂ ਇਹ ਵਾਰ।
ਇਹ ਤਾਂ ਬਰਫ਼ ਜਮਾ ਦੂਗਾ।
1-2 ਡਿਗਰੀ ਬਰਫ਼ ਨਹੀਂ ਜੰਮਣੀ ਹੈਗੀ।
ਜ਼ੀਰੋ ਜੰਮਦੀ ਹੈ।
ਬਾਬਾ ਜ਼ੀਰੋ ਮਾਈਨਸ ਵੀ ਜਾਂਦੀ ਹੁਣ ਜਾ ਕੇ।
ਦੇਖ, ਉਹ ਤਜਰਬਾ ਇੱਕ ਤੈਨੂੰ ਹੋਰ ਦਿਖਾਂਦਾ। ਦੇਖ, ਇੱਥੇ ਜੀਰੀ ਪੀਲੀ ਹੈ ਨਾ।
ਹਾਂ, ਉੱਥੇ ਹੈਗੀ ਹਲਦੀ। ਕਾਲੀ ਆ।
ਉਹ ਜਿੱਥੇ ਕਾਲੀ, ਉੱਥੇ ਹਲਦੀ ਦੇਖ ਕਿਹੜੇ ਹਿਸਾਬ ਨਾਲ।
ਇਹ ਕਿਆ ਗੱਲ? ਪਾਣੀ ਕਰਕੇ?
ਹੁਣ ਪਤਾ ਨਹੀਂ ਰੇਹ ਜ਼ਿਆਦਾ ਪਿਆ ਵੇ ਯਾਰ, ਪਾਣੀ ਤਾਂ ਹੁਣ ਸਾਲਾ ਇੱਥੇ ਵੀ ਖੜਿਆ ਹੈ।
ਰੇਹ ਤਾਂ ਨਹੀਂ ਹੈਗਾ, ਇਹਦਾ ਫਾਂਟ ਹੋਵੇ ਫਿਰ।
ਫਿਰ ਉਹ ਚੱਕਰ ਕਿਆ ਦੱਸ?
ਪਤਾ ਨਹੀਂ ਕਿਆ ਚੱਕਰ ਹੁਣ।
ਹੈਂ? ਪਨੀਰੀ ਵੀ ਸਾਲੀ ਪਰਾਂ ਦੀ। ਹਾਂ। ਪਨੀਰੀ ਆਏ ਨਹੀਂ ਵੀ ਪਨੀਰੀ ਵਾਲਾ ਖੇਤ ਆ ਉਰੇ। ਹਾਂ। ਵੀ ਰੇਹ ਰੂ ਜ਼ਿਆਦਾ ਪੈ ਜਾਂਦਾ। ਹੁਣ ਕਿਆ ਸਮਝੂਗਾ ਤੂੰ, ਰੇਹ ਰੂ?
ਤੂੰ ਕਿਆ ਮੰਨਦਾ ਵੀ 26 ਝਾੜ ਆਊਗੀ ਤਾਂ? ਹੈਂ? ਇਹ 26 ਦਾ ਵੀ ਘੱਟ ਜਾਣਾ ਹੋਣਾ।
ਹਾਂ, ਹਾਂ, ਹੁਣ ਆਹ ਉੱਥੇ ਜਿਹਨੂੰ ਹੈ ਨਹੀਂ ਆਸਲੀ ਤੇ ਕਿੰਨੀ ਆ।
ਇਹ ਡੋਡੀ ਬਹੁਤ ਪਈ ਵਿੱਚ। ਡੋਡੀ ਹੈ ਬਾਈ।
ਪੈ ਗਈ ਤੇ ਉੱਤੇ।
ਛੁੱਟੀ ਆ ਚਾਹੇ ਪਰ ਦੱਸਤੀ ਗੱਲ। ਬਾਈ
ਮੇਰੀ ਇੱਕ ਗੱਲ ਹੈਗੀ ਤੇ ਘਾਟਾ ਵਾਧਾ ਹੁੰਦਾ ਰਹਿੰਦਾ। ਹਾਂ। ਜੀਆਂ ਦੀ ਸੁੱਖ ਚਾਹੀਦੀ ਬਸ।
ਹੋਰ ਕਿਆ।
ਬੰਦਾ ਕਮਾਉਣੇ ਵਾਲਾ ਠੀਕ ਆ, ਤੰਦਰੁਸਤ ਚਾਹੀਦਾ, ਫਿਰ ਤੇਰੀ ਕਦੇ ਘਾਟਾ ਕਦੇ ਵਾਧਾ, ਇਹ ਤਾਂ ਚੱਲਦਾ ਰਹਿੰਦਾ ਜ਼ਿੰਦਗੀ 'ਚ, ਹੈ ਕਿ ਨਹੀਂ?
ਅੱਗੇ 110 ਦਿਨ ਦਾ ਝਾੜ 34 35 ਤੱਕ ਆਇਆ ਪਤਾ।
ਲੈ, ਚੂਹਾ ਦੇਖ ਲੈ।
ਹੈ ਚ? ਉੱਥੇ ਆ ਮੰਡੀ 'ਚ ਗਿਆ ਮੈਂ ਲੈ ਕੇ। ਉੱਥੇ 10 ਦਿਨ ਜੀਰੀ ਪਈ ਰਹੀ ਮੇਰੀ ਆਹ। ਤਾਂ ਹੀ ਮੈਂ 34 ਝਾੜਦਾ, ਤਾਂ ਵੀ। ਐਤਕੀ ਜੇ 20 ਦਾ ਵੀ ਦੇ ਤਾਂ ਕਹਿ ਦਿਓ।
ਇੱਕ ਹੋਰ ਹੈ।
ਹਾਂ।
ਜੇ ਇੱਕ ਸਾਲ ਝਾੜ ਵਧੀਆ ਹੋ ਗਿਆ ਨਾ, 2 ਸਾਲ, ਇੱਕ ਸਾਲ ਰਗੜਾ ਲੱਗਣਾ ਹੀ ਲੱਗਣਾ।
ਲੱਗਦਾ ਹੀ ਲੱਗਦਾ।
ਲੱਗਣਾ ਹੀ ਲੱਗਣਾ।
ਪੱਕਾ ਲੱਗਦਾ ਜੀ, ਪੱਕਾ।
ਹਾਂ।
ਤਜਰਬਾ ਇਹੀ ਜ਼ਿੰਦਗੀ ਦਾ।
ਹਾਂ, ਜ਼ਿੰਦਗੀ 'ਚ ਇਹੀ ਤਜਰਬੇ ਕਰੇ ਵੇ, ਜੇ 2 ਸਾਲ ਫਸਲਾਂ ਲੱਗ ਗਈਆਂ, ਦੂਈ ਨਾਲ ਰਗੜਨੇ ਆ।
ਇੱਕ ਰਗੜੂ ਪੱਕਾ।
ਹਾਂ।
ਉਹ ਕਣਕ ਵੀ ਚੰਗੀ ਹੋਈ ਦੀ ਆ ਵੀ ਆਹ ਹੁਣ।
ਤੈਨੂੰ ਮੈਂ ਦੱਸਦਾ, ਕਣਕ ਦਾ ਝਾੜ ਵੀ ਵਧੀਆ, ਹਾਂ। ਵੀ ਵਧੀਆ ਦਾ।
23, 23, 24 ਝਾੜ ਹੈ ਕਣਕ ਦੇ।
ਐਸੋ ਉਹੀ ਆ ਗਈ 25 ਪਰ।
ਰਗੜ ਤੇ ਫਿਰ।
25, 20, 25 ਪਰ ਆ ਗਈ, ਉਹ ਘੁੰਮ ਘੁਮਾ ਕੇ ਘਟਾ ਕੇ ਉਹ ਇੱਥੇ ਆ ਗਈ। ਆਪਣਾ ਮੰਨ ਕੇ ਚੱਲ 30 ਵੀ ਨਿਕਲੀ ਤੀ, ਉਹ ਟੁੱਟ ਵੀ ਥਲੀ 10-10 ਕੁਇੰਟਲ ਦੀ ਕਿੱਲੇ ਨਾਲ। ਹੋ।
ਹੋਰ ਕਿਆ? ਚਲੋ ਭਾਈ।
ਆਹ ਕਹੋ ਮਾ ਵੀ ਇਹ ਵੀ ਉਹ ਹੈ। ਹੈਲੋ। ਇਹ ਕਿਹੜਾ ਸੁਣਦਾ? ਮੈਂ ਕਿਹਾ ਹੋਵਾ ਕਿਆ ਹੈ? ਆਉ ਦੇ ਮੈਂ ਕਿਆ ਹੈ?
ਵਿੱਚ ਵੀ ਜਵੀ ਆ।
ਫਿਰ ਲੰਬਾ ਹੀ ਛਿੱਟਾ ਵੱਜਣਾ ਇਹ।
ਫੁੱਲ ਗਈ ਭਿਉਂਤੀ ਹੋਈ ਸਾਲੀ, ਆਈ ਨਹੀਂ ਵਿੱਚ।
ਅੱਛਾ।
ਉਹ ਵੀ ਜਵੀ ਆ।
ਠੀਕ ਹੈ। ਮੈਂ ਤਾਂ ਕਿਤੇ ਡਾਇਆ ਲਿਆ ਆ।
ਨਾ, ਨਾ, ਡਾਇਆ ਡੂਇਆ ਨਹੀਂ ਲਿਆਂਦਾ ਮੈਂ।
ਹਾਂ।
ਡਾਇਆ ਮੈਂ ਪਹਿਲਾਂ ਪਾਤਾ ਤਾਂ, ਹੁਣ ਤੁਹਾਨੂੰ ਆਹ ਪਾ ਦੂੰਗੇ।
ਨਾ, ਨਾ,
ਕਿਆ ਪਤਾ ਕਣਕ ਜੋਗਾ ਮਿਲਣਾ ਕਿ ਨਹੀਂ ਮਿਲਣਾ, ਹਰੇ ਪਿਆ ਜਿਹੜਾ ਮੈਂ ਉਹਦੇ ਨਾਲ ਸਾਰ ਲਈਏ ਤੇ ਪਾ ਦੂੰਗੇ ਜੰਮੇ ਦੇ ਵਾਲੀ ਤਾਂ ਕਿਆ।
ਠੀਕ ਹੈ।
ਹੈਂ? ਪਾਣੀ ਲਾਉਣ ਤੇ ਪਹਿਲਾਂ ਮਾਰ ਦੂੰਗਾ।
ਦੇ ਤਾ ਇੱਕ ਵਾਰੀ ਛਿੱਟਾ ਦੇ ਦਿੱਤਾ।
ਹੈਂ?
ਇੱਕ ਵਾਰੀ ਦੇ ਦਿੱਤਾ ਛਿੱਟਾ?
ਨਾ, ਕਿੱਥੇ ਦਿੱਤਾ?
ਹਾਂ।
ਇਹ ਛਿੱਟਾ ਚੱਲਦਾ ਜਾਂ ਦੋ 11 ਨੂੰ ਦਿੱਤਾ।
ਹਾਂ। ਆਹ ਕਿਆ ਹੈ ਫਿਰ ਵਿੱਚ? ਆ ਤੋੜਿਆ ਵੀ ਨਹੀਂ ਛਿੱਟਾ ਹੈ।
ਨਹੀਂ ਗਿਆ।
ਇਹ ਵਿੱਚ ਹਿਲਣਾ ਇਹਦੇ। ਹੈਂ? ਇਹਦਾ ਸਾਈਡਾਂ ਸਿੱਟੀ ਫਿਰ।
ਸਾਰੇ ਵਿੱਚ।
ਸਾਈਡਾਂ ਸਿੱਟ ਦੀ।
ਹਾਂ?
ਸਾਈਡਾਂ ਸਿੱਟ ਦੀ।
ਸਾਈਡਾਂ, ਸਾਈਡਾਂ?
ਹਾਂ। ਗਜਾਲੇ ਦੇ ਪੱਤੇ ਤੇ
ਮੇਰੀ ਤਾਂ ਸਲਾਹ ਦੀ ਮਾਂ ਹੈ।
ਦੇਖ ਲਈ।
ਤੂੜੀ ਖਾਂਦੇ।
ਰਾਇਆ ਲਿਆਉਣਾ ਤੂੜੀਏ ਨਾਲ।
ਰਾਇਆ ਤਾਂ ਭੈਣ ਦੀ ਸਾਗ ਨੂੰ ਬਹੁਤ ਕੰਮ ਖਰਾਬ ਕਰਦੇ ਆ।
ਤੂੜੀਆ ਨਹੀਂ ਖਾਣਾ ਅਗਲੇ ਨੇ। ਜਿਹੜੀ ਖਾਣੇ ਦੀ ਚੀਜ਼ ਉਹ ਤਾਂ ਖਾਣੀ ਓ ਹੈ।
ਠੀਕ ਆ। ਹਾਂ। ਤਾਂ ਇਹਦੇ ਨਾਲ ਡੰਗਰ ਨਹੀਂ ਵੜਦੇ ਹੈਗੇ।
ਇਹ ਕੜੱਤਣ ਪਰ ਹੈ।
ਹੈਂ?
ਕੜੱਤਣ ਪਰ ਹੈ।
ਹਾਂ।
ਕੜੱਤਣ ਪਰ ਤਾਂ ਸਾਗ ਜ਼ਿਆਦਾ ਹੈ।
ਕੜੱਤਣ ਪਰ ਇਹ ਨਹੀਂ ਵੜਨ ਦਿੰਦੇ।
ਉਹ ਮੈਂ ਬਣਾ ਦਾ ਛਿੱਟਾ, ਮੈਨੂੰ ਦੱਸਤਾ ਦੇ ਕਿੱਦਾਂ।
ਇਹ ਦੋ ਕਿਆਰੇ ਨੂੰ ਲੱਗ ਗਿਆ ਹਰੇ, ਤਿੰਨ ਕਿਆਰੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੈ। ਦੋ ਅੱਠ।
ਝੋਲੀ ਦਾ ਹੈ ਨਹੀਂ ਹੋਰ।
ਸਰ ਜਾਣਾ, ਇੱਕ ਹੋਰ ਝੋਲੀ ਹੋਰ ਹੋ ਜਾਣੀ ਆ। ਸਰ ਜਾਣਾ, ਸਰ ਜਾਣਾ।
ਝੋਲੀ ਤਾਂ ਹੈਗੀ ਆ। ਠੀਕ ਹੈ।
ਝੋਲੀ ਇੱਕ
ਇਹਨੇ ਥੋੜਾ ਜਿਹਾ ਸੁਕਾ ਤਾ।
ਗਿੱਲ ਹੈਗੀ ਆ ਦੇਖ।
ਗਿੱਲ ਤਾਂ ਹੈਗੀ ਬਥੇਰੀ। ਇੰਨਾ ਪਰਸੋਂ ਦਾ ਵਾਹਿਆ ਪਏ ਨੇ। ਕੱਲ ਤਾਂ ਬੀਜਦਾ ਯਾਰ ਸਾਲੇ ਨੂੰ ਮਾੜਾ ਮਾੜਾ ਰੂਟਾਵੀਟਰ ਮਾਰ ਦਿੰਦਾ ਉੱਪਰ, ਹਨਾ?
ਕੋਈ ਤੇ ਨਹੀਂ, ਕੋਈ ਚੱਕਰ ਨਹੀਂ।
ਗਿੱਲ ਤਾਂ ਬਥੇਰੀ ਜੰਮਿਆ ਹੋਣਾ ਇਹਨੇ।
ਵਾਧੂ ਟਾਈਮ ਆ ਹਲੇ।
ਹਾਂ।
ਧੁੱਪਾਂ ਬਥੇਰੀ ਆ। ਅਬੇ ਨਿਕਲਣਾ ਗਰਮੈਸ਼ ਚੀਜ਼ ਨੇ।
ਜਵੀ ਦਾ ਰੇਟ ਹੀ ਬਹੁਤ ਦੱਸਦੇ ਆ। 70 ਰੁਪਏ ਕਿੱਲੋ ਜਵਾ।
ਤੇਰੇ ਵਾਲੇ ਬੀਜ ਦਾ ਕਿਆ ਬਣਿਆ?
ਮੈਂ ਬੀਜਣਾ ਅੱਜ, ਹੁਣ ਜਾ ਕੇ ਬੀਜਦੇ ਆਪਾਂ, ਦੇਖਦੇ ਉਹਨੂੰ।
ਚੱਲ, ਪਹਿਲਾਂ ਵੀ ਬੀਜਦੇ ਜਾ ਕੇ ਅੱਜ।
ਹਾਂ, ਉਹਨੂੰ ਆਪਾਂ ਨੇ ਹੋਰ ਕੰਮ ਕਰਨਾ, ਇਹ ਕੰਮ ਨਹੀਂ ਕਰਨਾ ਵੀ ਆਪਾਂ ਨੇ ਮਿੱਟੀ ਮਚਾ ਦੇਣਾ। ਆਪਾਂ ਨੇ ਜਿੱਕਣਾ ਜੌਂ ਤੀਏ ਦਿਨ ਤੋੜ ਦਿੰਦੇ ਆ, ਇੱਕਣਾ ਤੋੜਨੀ ਜਵੀ ਇਹ।
ਉੱਪਰ ਰੱਖਣੀ ਆ।
ਹਾਂ, ਆਪਾਂ ਤਾਂ ਬੀਜ ਗਿਣਵੇਂ ਹੀ ਬੀਜਣੇ ਆ।
ਉੱਪਰ ਆਹੋ।
ਆਪਾਂ ਨਾ ਬੀਜ ਕੇ ਆਏ ਨੇ, ਡੱਬੇ ਵੀ ਬੀਜ ਦਈਏ ਚਾਹੇ।
ਹਾਂ, ਹਾਂ।
ਠੀਕ ਨਹੀਂ ਗੱਲ? ਪਾ ਕੇ ਮਿੱਟੀ, ਧੋ ਕੇ ਮਿੱਟੀ ਨੂੰ, ਐਨ ਸਿਰਨ ਗਿੱਲੀ ਕਰ ਦੇਣੀ। ਉਹਦੇ ਬਾਅਦ ਇਹ ਵੀ ਭਿਓ ਦੇਣੇ ਵਿੱਚ, ਜਦੇ ਫੁੱਲ ਜਾਂਦੇ ਆ ਅੱਧੇ ਘੰਟੇ ਬਾਅਦ। ਇਹ ਭਿਓ ਕੇ ਬੀਜ ਦੇਣੇ, ਪਾਣੀ ਨਾਲ ਫਿਰ ਗਿੱਲੇ ਕਰ ਦੇਣੇ, ਉੱਪਰ ਮਿੱਟੀ ਸੁੱਟ ਦੇਣੀ। ਫਿਰ ਦੇਖਦੇ ਵੀ ਕੈ ਦਿਨ ਮਾ ਜੰਮਦੀ ਹੈ। ਆਪਾਂ ਤੂਈ ਤੋਰਿਆ ਹੀ ਵਜਾ, ਠੀਕ ਹੈ, ਹੈ ਕਿ ਨਹੀਂ?
ਆ ਦੇਖ ਤਾਂ ਕਿੰਨੇ ਕੁ ਤੂਈ ਨਿਕਲੀ ਵੀ ਹੁੰਦੀ।
ਇਹਨਾਂ ਦੀ ਨਿਕਲੀ ਤਾਂ ਹੁਣ ਭਿਉਂਤੀ ਹੈ।
ਮੈਂ 2 ਦਿਨ, 3 ਦਿਨ ਹੋਏ ਉਹਨੂੰ।
ਕਹਿ ਦੇ ਨਾ।
2 ਦਿਨ ਹੋ ਗਏ ਹੋਣੇ, ਦੇਖੀ ਮੈਂ।
ਨਾ, ਨਾ, ਕਿਤੇ 4-5 ਘੰਟੇ ਬਹੁਤ ਹੈ, ਇੰਨਾ ਕੰਮ ਥੋੜ੍ਹਾ ਹੈ।
ਦੇਖ ਤਾਂ।
4-5 ਘੰਟੇ ਭਿਉਂਤੇ ਆ, ਜਦੇ ਫੁੱਲ ਜਾਂਦੀ ਕਣਕ ਹੋਈ, ਇਹ ਹੋਈ, ਜਦੇ ਫੁੱਲ ਜਾਂਦੀ ਹੈ।
ਖੜ ਜਾ ਇੱਕ ਮਿੰਟ, ਇੱਧਰ ਫੋਕਸ ਕਰਾਂ ਮੈਂ। ਹਾਂ।
ਅੱਜੇ ਭਿਉਂਤੀ ਹੋਣੀ ਇਹਨੇ।
ਅੱਜੇ ਫਿਰ ਆ ਦੇ।
ਹਾਂ, ਤੈਨੂੰ ਮੈਂ ਦੱਸ ਰਿਹਾ, ਅੱਜੇ ਭਿਉਂਤੀ, ਅੱਜੇ ਭਿਉਂਤੀ ਹੈ। ਅੱਜੇ ਭਿਉਂਤੀ।
ਟਾਪਾ ਇਹਦਾ ਕਿੱਦਾਂ ਰੱਖਿਆ ਹੋਣਾ।
ਜੇ ਇੱਕ ਝੋਲ, ਦੋ ਝੋਲੀਆਂ ਹੋਣ ਤੇ ਤਿੰਨ ਝੋਲੀਆਂ ਹੋਣੀਆਂ ਭਿਉਂਤੀ ਵੀ ਦੀਆਂ। ਫੁੱਲ ਜਾਂਦੀ ਨਾ ਇਹ।
ਫੁੱਲ ਜਾਂਦੀ।
ਹਾਂ। ਚੱਲ ਇੱਕ ਗੱਲ ਆ, ਫਿਰ ਛਾਵਾਂ ਏ ਪੂਰੀ।
ਉਹਦਾ ਬਹੁਤ ਫਰਕ ਆ ਉਹਦਾ ਤਾਂ।
ਬੂਟੇ ਬੂਟਾ
ਧਾਪਾਂ ਵਾਲਾ ਕੰਮ ਨਹੀਂ। ਹੈਂ, ਬੂਟੇ ਹੀ ਬੂਟਾ ਲੈ, ਇੱਧਰ ਨੂੰ ਮੂੰਹ ਕਰ ਲਾ।
ਜਿੱਧਰ ਮਰਜ਼ੀ ਦੇਖ ਲੈ।
ਆ ਗੰਨਾ ਦੇਖ ਲਾ। ਗੰਨਾ ਤਾਂ ਗਿਆ।
ਗੰਨਾ ਤਾਂ ਕੋਈ ਨਹੀਂ।
ਸੈੱਟ ਵਿੱਚ ਗੰਨਾ ਹੋਇਆ ਹੀ ਨਹੀਂ, ਦੇਖ ਲਾ। ਜਮਾ ਹੀ ਨਹੀਂ ਹੋਇਆ ਹੈਗਾ। ਇਹਦਾ ਮੈਂ
ਇੱਕ ਸਾਲ ਹੁੰਦਾ ਗੰਨਾ ਬਈ, ਇੱਕ ਸਾਲ।
ਇਹਦਾ ਮੈਸਾਂ ਨੂੰ ਪੈਣਾ ਹੁਣ ਸਾਰਾ। ਮੈਸਾਂ ਨੂੰ ਪੈਣਾ ਸਾਰਾ ਹੁਣ।
ਮੈਸਾਂ ਨੂੰ ਪੈਣਾ ਇਹ। ਮੈਸਾਂ ਨੂੰ ਠੀਕ ਹੈ। ਅੱਜ ਇੱਕ ਦਿਨ ਮੈਂ ਚੱਲ ਜਾ ਕਰਨਾ ਇੱਕ ਕਿਆਰਾ। ਹੋਰ ਕਿੰਨਾ ਕੁ ਧਿੰਦੇ ਵਾਲੇ ਮੈਂ ਵੀ ਕੁਛ ਨਹੀਂ ਹੈਗਾ।
ਗੰਡਾਸਾ ਰੱਖੋ ਆਪਣਾ, ਰੱਖੋ ਉੱਪਰ। ਉਹ ਤਾਂ ਦੇਖਦਾ ਮੈਂ ਜੇ ਭਈਆ ਮੈਂ ਟਾਪ ਗੇਰ ਦੂੰਗੇ।
ਕਿਹੜਾ?
ਧਿੰਦੇ ਵਾਲਾ ਉਧਰ। ਸਾਈਡ ਹੈਡ ਵਾਲੇ ਦੋ ਕਿਆਰੇ ਇੱਧਰ, ਦੋ ਕਿਆਰੇ ਉੱਧਰ ਥੋੜੇ ਹੈਗੇ ਆ ਗੇਰਨ ਵਾਲੇ। ਇੱਕ ਹੁਣ ਆਹ ਇੱਧਰ, ਇਹ ਤਾਂ ਫੇਰ ਛੋਟਾ ਹਲੇ। ਉਹ ਗਾਹਾਂ ਦੇਖੀ, ਹਾਂ, ਠੀਕ ਹੈ।
ਮਿੱਲ ਵਾਲਾ ਕਿਹੜਾ ਰਹਿ ਗਿਆ ਉਰੇ?
ਮਿੱਲ ਮੁਲਾ ਕਿੱਥੇ ਆ ਇਹ?
ਮਿੱਲ ਵਾਲਾ ਤਾਂ ਪੰਗਾ ਵੀ ਨਾ ਲਿਓ, ਜੇ ਬੌਂਡ ਦਾ ਕਟੌਤੀ ਹੋਣੀ।
ਬੌਂਡ ਨਹੀਂ ਕਰਾਇਆ ਹਲੇ?
ਕਰਾਤਾ ਬੌਂਡ ਇਹਨੇ, ਕਿ ਕਰਾਇਆ ਨਹੀਂ?
ਮੈਨੂੰ ਲੱਗਦਾ ਕਰਾਇਆ ਹੋਊਗਾ। ਪੁੱਛੀਂ ਬੌਂਡ ਦਾ, ਮੈਂ ਪੁੱਛਦਾ ਮੈਂ ਆਉਣ ਦੇ।
ਫੇਰ ਪੁੱਛਦੇ ਮੈਂ ਕਹਿੰਦਾ ਇਹਨੇ ਪਤਾ ਨਹੀਂ ਜਵਾਬ ਦੇ ਦਿੱਤਾ ਤਾਂ ਕਹਿੰਦਾ ਕਰਾਉਣਾ
ਇਹ ਬੌਂਡ। ਹੋਣਾ ਹੀ ਨਹੀਂ ਬੌਂਡ ਲੱਗਦਾ।
ਹੈ ਨਹੀਂ, ਹੈ ਕਿਹੜਾ ਉਹ ਰਹਿ ਗਿਆ ਜਿਹੜਾ ਆਪਣਾ ਆਲੂ ਲਾਏ ਤੇ ਥੋੜਾ ਜਿਹਾ।
ਵਾ ਉਹ ਹੈ।
ਉਹ ਹੈ ਥੋੜਾ ਜਿਹਾ।
ਇੱਕ ਪਰਚੀ ਤਾਂ ਹੁੰਦੀ ਉੱਥੇ ਤੇ।
ਉੱਥੇ ਗੱਡੀ ਭਰਾ ਦੇਵੇ।
ਹੋਣੀ ਨਹੀਂ ਪਰਚੀ।
ਪਰਚੀ ਕਿੱਥੇ ਹੋਣੀ ਉਹਦੇ? ਮੈਂ ਜ਼ਿਆਦਾ ਜਾਂ 40 ਕੁਇੰਟਲ ਹੋ ਜੂ ਫੇਰ।
ਇਹਦਾ ਜੇ ਹੈਗਾ ਟਾਲ ਗੇਰ ਦੋ, ਨਹੀਂ ਮੈਸਾਂ ਨੂੰ ਪਾਓ।
ਬਸ। ਜੇ ਭਈਏ ਵੀ ਲਾਏ, ਭਈਏ ਨੇ ਵੀ 100 ਰੁਪਏ ਮੰਗਣੇ।
ਗੰਨਾ ਹੀ ਨਾਲ ਤਾਂ ਚਾਚੂ ਦੀ ਬੀਜ ਦਿੰਦੇ, ਵਧੀਆ ਹੋਣੀ ਸੀ।
ਵਧੀਆ, ਵਧੀਆ, ਵਧੀਆ। ਕਾ ਕੰਡਾ ਜਿਹਾ ਸੋਹਣਾ ਨਾ
ਐਕਚੁਅਲ ਇੱਥੇ। ਪਤਾ ਗੱਲ ਕਿਆ ਹੈ, ਆਹ ਲੈ ਨਾ ਜ਼ਿਆਦਾ ਮਾਰ ਮਾਰ ਕਰੀ ਵੀ ਹੈ। ਇਹ ਦੂਏ ਸਾਲ ਇਹ ਉੱਪਰ 2 ਸਾਲ ਤੋਂ, ਹਾਂ।
ਇਹਦਾ ਚੱਕਰ ਐਂ ਹੋ ਗਿਆ, ਇਹ ਸਾਲ ਲੇਟ ਇਹਦਾ ਇਹੀ ਫਰਕ ਪਿਆ।
ਇਹ ਸਾਲ ਲੇਟ ਹੋ ਗਏ।
ਇਹਨੇ ਪਹਿਲਾਂ ਪਤਾ ਨਹੀਂ ਕਾਹਤੇ ਨਹੀਂ ਗਏ ਵੀ ਤੂੰ ਪੱਧਰ ਹੀ ਲਾ ਲੈ, ਕੀ ਇਹਨਾਂ ਨੇ ਲਾਉਣਾ।
ਕਹਿੰਦਾ ਜੀਰੀ ਲਾਉਣੀ ਵਿੱਚ।
ਨਾ।
ਬੂਟਿਆਂ ਮਾ ਜੀਰੀ ਲਾਈ ਦੇਖ ਲੈ। ਬੂਟਿਆਂ ਲਾ ਕੇ ਆ ਬੂਟੇ।
ਫੇਰ ਜੀਰੀ ਲਾਈ।
ਇੰਨੇ ਇੰਨਾ ਛੱਡ ਕੇ ਸਾਈਡ ਪਰ ਜੀਰੀ ਲਾਤੀ ਗੱਬੇ ਗੱਬੇ।
ਫਿਰ ਇੰਨੇ ਨਹੀਂ ਇੰਨੇ ਨਹੀਂ ਜੀਰੀ ਦਾ।
ਉਹ ਜੀਰੀ ਦਾ ਇੰਨਾ ਨਾ, ਨਾ।
ਸ਼ੌਰਾ ਰਿਹਾ ਉਹਨੂੰ।
ਇੰਨੇ ਇੰਨੇ ਛੱਡੀ ਜੀਰੀ ਲਈ, ਜੀਰੀ ਉਹ ਕਾ ਹੋ ਗਈ ਇਹ ਬੂਟਿਆਂ ਨੇ।
ਆਹੋ ਫਿਰ।
ਬੂਟੇ ਹੇਠਾਂ ਤੇ ਜੜ ਹੋ ਗਈ, ਪੋਲੀ ਹੋ ਗਈ। ਹਾਂ। ਬੂਟੇ ਹਵਾ ਕਰਨ ਵੀ ਲੈ ਬਿਪਤਾ ਵੀ ਹੁਣ ਗਿਰੇ, ਹੁਣ ਗਿਰੇ। ਜੀਰੀ ਵਾਲਾ ਕੰਮ ਕਰੇ ਬੂਟਿਆਂ 'ਚ।
ਬੂਟਾ ਗਿਰਦਾ ਸੀ, ਲਾਈ ਸਾਰੇ ਬੂਟੇ ਗਿਰ ਗਏ।
ਅੱਧੋ ਅੱਧ ਘੱਟੋ ਘੱਟ ਵੀ 10-15 ਫੁੱਟ ਤੱਕ ਮਾਰ ਕਰਨੀ।
ਅਸੀਂ ਲਾਈ ਤੀ।
ਹੈਂ।
ਅਸੀਂ ਵੀ ਵੱਟ ਲਾਤੀ ਇੱਕਣਾ, ਇੱਕਣਾ ਆ ਤੀ। ਇਹਦੇ ਆਲੇ ਦੁਆਲੇ ਕਿਆਰਾ ਬੀਜਿਆ ਹੋਇਆ ਉਹਦਾ, ਮੈਂ ਕਹਿੰਦਾ, ਹਨਾ, ਕੱਖਾਂ ਦਾ।
ਨਹੀਂ, ਨਹੀਂ।
ਹਾਂ?
ਜੀਰੀ ਹੋਤੀ।
ਸਾਡੇ ਨਾ ਇਹ ਸਾਲੀ ਪਿੱਛੇ ਛੋਟੀ ਜ਼ਮੀਨ ਹੈ, ਇਹਦੇ ਕਰਕੇ ਬਚ ਗਏ ਇਹ। ਸਾਡੇ ਡਾਕਰ ਉੱਧਰ ਸਾਰੇ, ਅਸੀਂ ਇੱਕ ਨਹੀਂ ਡੌਲ ਲਾਤੀ, ਬਸ ਸਾਰੇ ਹੀ ਗਿਰ ਗਏ ਸਾਲੇ ਧਾਨਾਂ ਚ ਨੂੰ। ਖੜੇ ਕਰੀਏ,
ਘੱਟੋ ਘੱਟ ਵੀ ਜੇ ਬੀਜਣੀ ਆ ਤਾਂ 10 ਫੁੱਟ ਦਾ ਫਰਕ।
ਇੰਨਾ ਫਰਕ ਚਾਹੀਦਾ। 10 ਫੁੱਟ ਦਾ ਫਰਕ ਚਾਹੀਦਾ।
ਤਾਂ ਸਲਾਬ ਨਹੀਂ ਜਾਂਦੀ, ਨਹੀਂ ਤਾਂ ਜਮਾਂ ਹੀ ਇਹਦਾ ਕਿਤੇ ਯਾਰ ਬਹੁਤ ਕਿਤੇ ਜੜ ਮੋਟੀ ਜਾਂਦੀ, ਉੱਪਰ ਜੜ ਪਈ ਤੇ ਸਲਾਬ ਹੋਇਆ, ਮਿੱਟੀ ਪੋਲੀ ਹੋ ਜਾਂਦੀ, ਗੱਲਾਂ ਕਰਨਾ ਹੈ।
ਸਲਾਬ ਵੀ ਬਿਸ ਬਸ।
ਇਹਦਾ ਇਹੀ ਹਵਾ 'ਚ ਵੀ ਗਿਰ ਜਾਵੇ ਜੇ ਸਲਾਬ ਹੋਵੇ ਤੁਹਾਡਾ।
ਹੋਰ ਇਹਨੇ ਮੈਂ ਕਹਿੰਦਾ ਗਿਆ ਨਹੀਂ ਯਾਰ ਗੁਰਦੁਆਰੇ, ਮੈਂ ਕਿਸੇ ਨੇ ਫੋਨ ਕਰਿਆ ਤਾ ਇਹਨੂੰ ਵੀ ਬਾਉਂਡ ਕਰਾਉਣਾ, ਪਤਾ ਨਹੀਂ ਜਵਾਬ ਦਿੱਤਾ ਇਹਨੇ। ਉਹ ਬਾਉਂਡ ਤਾਂ ਨਹੀਂ ਕਰਾਇਆ? ਬਾਉਂਡ। ਹਾਂ, ਤਾਂ ਹੀ ਕਹਿੰਦਾ।
ਬਾਉਂਡ ਨਹੀਂ ਕਰਾਇਆ ਉਹ।
ਫੋਨ ਕਰਿਆ ਥਾ ਇਹਨੂੰ। ਮੈਂ ਬਾਉਂਡ ਤਾਂ ਨਹੀਂ ਕਰਾਇਆ?
ਹਾਂ।
ਮੈਂ ਠੀਕ ਹੈ।
ਕਾਹਦੇ?
ਮੈਂ ਗੰਨਾ ਦੇਖ ਕੇ ਮੈਂ ਤਾਂ ਕਹਿੰਦਾ ਤੈਨੂੰ ਪੁੱਛਦਾ ਵੀ ਬਾਉਂਡ ਤਾਂ ਨਹੀਂ ਕਰਾਇਆ। ਹਾਂ। ਇੱਕ ਰੇੜਾ ਹੋਏਗਾ ਗੰਨਾ ਰੋਜ਼।
ਗੰਨਾ ਕਿਹੜਾ ਇਹ?
ਇੱਕ ਰੇੜਾ ਹੋਏਗਾ ਇੱਕ ਕਿਆਰੇ ਪਤੇ।
ਮੇਰੀ ਗੱਲ ਸੁਣ ਲੈ, ਇੱਥੇ ਵੀ ਕਿਆ ਹੋਇਆ?
ਉਰੇ ਵੀ ਕੁਝ ਨਹੀਂ ਹੋਇਆ। ਉਹ ਤਿੰਦੇ ਵਾਲੇ ਮੈਂ ਗਿਆ, ਤਿੰਦੇ ਵਾਲੇ ਮੈਂ ਕਹਿੰਦਾ ਇੰਨਾ ਵੀ ਨਹੀਂ ਹੈਗਾ।
ਤਿੰਦੇ ਵਾਲੇ ਵੀ ਆਲੇ ਦੁਆਲੇ ਗੰਨਾ ਹੈਗਾ, ਗੱਬੇ।
ਗੱਬੇ ਇੰਨਾ ਵੀ ਨਹੀਂ। ਗੱਬੇ ਇੰਨਾ ਹੈ ਨਹੀਂ।
ਆਲੇ ਦੁਆਲੇ।
ਇੰਨਾ ਹੈ ਨਹੀਂ, ਮੈਂ ਦੇਖਿਆ ਇੰਨੀ ਇੰਨਾ।
ਆਲੇ ਦੁਆਲੇ ਕੀ ਕਿਆਰਾ? ਝੂੰਡ ਜੇ ਬਣੇ ਗੱਬੇ ਤੇ ਯਾਰ।
ਆਲੇ ਦੁਆਲੇ ਬਾਈ ਜਿਕਣਾ ਆਹ ਚੌੜੀ ਜਗ੍ਹਾ ਇੱਕ।
ਹਾਂ ਬਾਈ, ਆਲੇ ਦੁਆਲੇ ਦੋ ਕਿਆਰੇ ਲਾ ਲਾ।
ਉਹ ਪਰਲੇ ਪਾਸੇ 1.5 ਵਿੱਘਾ ਥਾਂ ਵਧੀਆ ਖੜਾ।
ਇਹ ਤਾਂ ਕਿਸੇ ਦੀ ਘਾਟ ਵਾਧ ਹੋ ਗਈ ਪੂਮਾ ਬੌਂਡ ਚ।
ਹਾਂ।
ਆਪਣਾ ਪਾ ਲਿਓ ਭਾਈ।
ਨਾ, ਨਾ, ਠੀਕ ਹੈ।
ਉਹ ਪਰ ਪਾਏ, ਪਰ ਪਾਉਣਾ ਪਹਿਲਾਂ ਸੀਗਾ, ਪਹਿਲੀ ਵਾਰ।
ਅੱਜ ਮੈਂ ਪਾਣੀ ਛੱਡਣ ਲੱਗਾ, ਜਾਂ ਮੈਂ ਕਹੀ ਟੱਕ ਮਾਰਿਆ, ਮੈਂ ਗਿੱਲ ਹੈਗੀ ਆ, ਭਿਉਂ ਕੇ ਬੀਜ ਦਿੰਦੇ ਆ।
ਆਹੋ, ਠੀਕ ਹੈ। ਉਹ ਭਿਉਂ ਕੇ ਫੇਰ ਵੀ ਭਿਉਂ ਕੇ ਬੀਜੇ ਇਹਨੂੰ, ਚਾਹੇ ਗਿੱਲ ਹੋਵੇ ਵੀ। ਇਹਦਾ ਫੁੱਲ, ਜਿਹੜਾ ਫੁਲਕਾ ਹੁੰਦਾ, ਇਹਦਾ ਕਣਕ ਹੁੰਦੀ ਹੈ। ਸ਼ੁਰੂ ਤੋਂ ਹੀ ਆਪਣੀ ਉਹ, ਇਹਦੀ ਉਹ ਹੈ ਤੇਰੀ ਗਿਦੋ ਜਿਹੜੀ ਵਿੱਚ ਹੈ ਇਹਦੇ ਫੁਲਕ ਦੇ। ਇਹਨੂੰ ਭਿਉਂ ਕੇ ਬੀਜਣਾ ਚਾਹੀਦਾ ਹੈ। ਇਹਦਾ ਵੀ ਛਿਲਕਾ ਹੈ ਨਾ, ਕਣਕ ਪੱਕੇ ਦਾ ਛਿਲਕਾ ਹੁੰਦਾ ਹੈ। ਠੀਕ ਆ।
ਮੇਰੇ ਯਾਦ ਆ ਗਿਆ, ਮੈਂ ਇੱਕ ਸਾਲ ਸੁੱਕੇ ਵਿੱਚ ਬੀਜਤੀ ਸੀ ਭਿਉਂ ਕੇ। ਇੰਨੀ ਕੁ ਜੰਮੀ, ਉੱਗਣ ਲੱਗ ਗਈ, ਮੈਂ ਜਦੇ ਪਾਣੀ ਲਾਤਾ।
ਆਹੋ।
ਬਹੁਤ ਜੰਮੀ, ਬਹੁਤ ਹੋਈ। ਰਹਿੰਦਾ ਖੂੰਹਦਾ ਵੀ ਡੱਕਾ ਜੰਮਿਆ ਜਾਂਦਾ। ਪਰ ਇੱਕ ਗੱਲ ਆ, ਪਿਆ ਗੁਲਾਬੀ ਨੋਟ ਵਰਗਾ ਇਹ ਪੱਤਾ, ਇਹ ਮਾਰਦਾ।
ਇਹਨੇ ਜਾ ਗਿਰਨੇ ਨਹੀਂ ਹੋਰ, ਇਹ ਜਾ ਵੀ ਗਿਰਨੇ ਆ।
ਇਹ ਵੀ ਗਿਰਨੇ ਆ ਸਾਰੇ।
ਹਾਂ।
ਇਹ ਤਾਂ ਸਹੀ ਕਿਹਾ ਆ, ਚੌੜਾ ਚੌੜਾ ਪੱਤਾ।
ਹਾਂ।
ਯਾਰ ਰੇਹ ਬਣਦਾ ਹੈ। ਰੇਹ ਬਣੂ।
ਤੇ ਗੰਜ ਲੱਗ ਜਾਣੇ ਆ।
ਬਹੁਤ ਚੜ੍ਹਾਈ ਸ਼ੁਰੂ ਹੈ।
ਚਲੋ ਕੋਈ ਨਹੀਂ, ਹੋਊਗੇ ਆਲੇ ਦੁਆਲੇ ਨੂੰ, ਜਿੱਦਣ ਹਵਾ ਆ ਗਈ ਮਾੜੀ ਜੀ, ਸੁੱਕੇ ਆਪੇ ਉੱਡ ਜਾਣੇ ਆ।
ਆਹੋ।
ਸੁਹਾਗਾ ਮਾਰ ਦਵਾਂ, ਹੈਂ?
ਸੁਹਾਗਾ ਮਾਰ ਦੀਂ, ਸੁਹਾਗਾ ਮਾਰ ਦੀਂ।
ਸੁਹਾਗਾ ਮਾਰ ਦਵਾਂ।
ਐਵੇਂ ਨਾ, ਇਹ ਥੋੜਾ ਜਿਹਾ ਪੋਲਾ ਰੱਖਦਾ ਇਹ। ਸੁਹਾਗਾ ਵੱਜ ਗਿਆ ਫਿਰ ਲੋਟ ਹੈ। ਸੁਹਾਗੇ ਨਾਲ ਲੋਟ ਆ ਜਾਣਾ ਕੰਮ।
Voter card, passport card ਦੀ
ਕਿਆ ਦੇਖੀ ਜਾਂਦਾ?
ਭਗਵੰਤ ਮਾਨ ਨੂੰ ਦੇਖਦਾ।
ਕਿਆ ਕਹਿੰਦਾ ਇਹ?
ਕਹਿੰਦਾ 10 ਲੱਖ ਥਾਈਂ ਇਲਾਜ ਫ੍ਰੀ ਹੋ ਗਿਆ।
ਲੈ।
ਹਾਂ, ਉਹ ਵਧੀਆ ਏ, ਹੈ ਕਿ ਨਹੀਂ?
ਕਾਹੀਂ ਕਹਿੰਦਾ?
ਲੈ। ਇਹ ਆਹ ਕਹਿੰਦਾ ਹੈ।
ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ 10 ਲੱਖ ਰੁਪਏ ਦਾ ਯੂਨੀਵਰਸਲ ਸਿਹਤ ਬੀਮਾ ਅਸੀਂ ਸ਼ੁਰੂ ਕਰਾਂਗੇ। ਇਹ ਯੋਜਨਾ ਜਿਹੜੀ ਹੈ, ਇਹ ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ, ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ। ਬਹੁਤ ਸਰਲ ਪ੍ਰਕਿਰਿਆ ਹੈ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ card, voter card, passport card ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਬਾਕੀ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। 10 ਤੋਂ 12 ਦਿਨ ਦੇ ਵਿੱਚ ਵਿੱਚ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ। ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ। ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈਗੀ। ਰੱਬ ਨਾ ਕਰੇ ਕੋਈ ਬਿਮਾਰੀ ਹੁੰਦੀ ਹੈ, ਜਿਹੜੇ ਪਰਿਵਾਰ ਦਾ
ਚੱਲ ਦੇਖਦੇ ਆਂ, ਕਰਦੇ ਪਤਾ। ਦੋ ਜ਼ਿਲ੍ਹੇ ਕਹਿੰਦਾ ਹਾਲ ਤਾਂ ਇਹ। ਦੋ ਜ਼ਿਲ੍ਹੇ ਮੈਂ ਆਇਆ ਹਲੇ।
ਉਹ ਤਾਂ ਸਾਰੇ ਜ਼ਿਲ੍ਹੇ ਮੈਂ ਕਰੂਗਾ।
ਉਹ ਹੌਲੀ ਆਣਾ।
ਆਹੋ, ਸਾਰੇ ਮੈਂ ਵਧੀਆ ਯਾਰ, ਇੱਕ ਪੜ੍ਹਾਈ ਫ੍ਰੀ ਹੋ ਜਾਵੇ, ਇੱਕ ਡਾਕਟਰੀ ਇਲਾਜ ਫ੍ਰੀ ਹੋ ਜਾਵੇ।
ਵੀਰੇ ਚਾਹੀਦਾ।
ਇਹ ਫ੍ਰੀ ਚਾਹੀਦੀ ਦੋਏ ਚੀਜ਼ਾਂ।
ਚਾਹੀਦਾ।
ਹਾਂ, ਇਹ ਦੋਏ ਚੀਜ਼ਾਂ ਮਹਿੰਗੀਆਂ ਦੋਏ।
ਇਹ ਚੀਜ਼ ਜ਼ਰੂਰੀ ਹੈ।
ਦੋਏ ਮਹਿੰਗੀਆਂ ਬਾਈ, ਨਿਆਣੇ ਦੀ ਪੜ੍ਹਾਈ ਵੀ ਮਹਿੰਗੀ ਆ, ਡਾਕਟਰ ਇਲਾਜ ਵੀ ਵਧੀਆ ਹੈਗਾ।
ਚਾਹੀਦੀ ਸਿੱਖਿਆ ਔਰ ਸਿਹਤ ਤਾਂ ਫ੍ਰੀ ਚਾਹੀਦੀ ਹੈ।
ਹਾਂ।
ਲੋ ਬਾਈ, ਛਿੱਟਾ ਕੰਪਲੀਟ ਆ। ਹੁਣ ਵਾਹੀ। ਉਹ ਗੱਦੇ ਗੱਲਾਂ ਬਾਈ, ਰੋਟਾਵੇਟਰ ਬੜਾ ਕਾਇਮ ਹੈ ਆਂਦਾ ਮੁੰਡੇ ਵਾਲਾ ਦਾ। ਬਹੁਤ ਰੌਲਾ ਚੱਲਦਾ। ਐ ਮਲਾਈ ਬਣਾ ਕੇ ਰਿਹਾ ਪੂਰੀ, ਮਲਾਈ ਪੂਰੀ।